ਆ ਕੇ ਵਿੱਚ।
ਆਹੋ, ਆਹੋ।
ਕਿਹਦਾ ਨਾਂ? ਗੁਰਦੇਵ ਸਿੰਘ। ਹਾਂ ਜੀ, ਗੁਰਦੇਵ ਸਿੰਘ ਫੌਜੀ, 200 ਰੁਪਈਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹਾਂ ਜੀ, ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਾਹਤਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। 200 ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ।
ਇਹ ਤਰਸ ਦੇ ਲਓ।
ਨਾਮ ਥਾਂ ਵਾਹਿਗੁਰੂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ ਨੂੰ।
ਆਹ 200 ਰੁਪਈਆ ਆਇਆ ਪਹਿਲਾਂ ਵਾਲਾ।
ਠੀਕ ਆ। ਹਾਂ ਵੀ, ਆਹ ਦੇਖ ਲਓ 200 ਰੁਪਈਆ ਬਾਈ।
ਇਹ ਕਿਹੜਾ, ਕਿੱਥੋਂ ਦਾ ਇਹ?
ਇਹ ਇੰਡੀਆ ਦਾ।
ਅਗਲਾ ਕਹਿੰਦਾ ਦੁੱਕੀ ਤੇਰੀ ਜੇਬ 'ਚ ਨਹੀਂ, ਗੱਲਾਂ ਕਰਦਾ।
ਇਹ ਦੁੱਕੀ ਆ।
200 ਗੁਪਤ ਦਾਨ।
ਹਾਂ ਵੀ, 200 ਰੁਪਈਆ ਹੋਰ ਗੁਪਤ ਦਾਨ, ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਸ਼ਾਬਾਸ਼, ਸ਼ਾਬਾਸ਼ ਸੇਵਾਦਾਰਾਂ ਦੇ, ਸ਼ਾਬਾਸ਼।
ਚੱਲ ਬਈ। ਨਵੀਂ ਕ੍ਰਾਂਤੀ।
ਚੱਲ ਬਈ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਨਗਰ ਦੌਧਰ ਤੇ ਨਗਰ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਲੰਗਰ ਚੱਲਦੇ ਆ ਸਾਧ ਸੰਗਤ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਅਗਰਾਹੀ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੀਆਂ ਹਨ।
ਅਜੈਬ ਸਿੰਘ 320 ਰੁਪਏ।
ਆ ਜੀ, ਅਜੈਬ ਸਿੰਘ ਸੀਮੈਂਟ ਵਾਲੇ 320 ਰੁਪਏ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ। 500 ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ, ਨਾਮ ਥਾਮ ਆਪ ਹੀ ਜਾਣਦੇ ਆ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਪਾਲ ਸਿੰਘ।
ਇਕਬਾਲ ਸਿੰਘ 500 ਰੁਪਏ।
ਇਕਬਾਲ ਸਿੰਘ 500 ਰੁਪਈਆ। ਇੱਕ ਪਰਾਤ ਆਟੇ ਦੀ।
ਮਨਜਿੰਦਰ ਸਿੰਘ ਠੇਕੇਦਾਰ 500।
ਮਨਜਿੰਦਰ ਸਿੰਘ ਠੇਕੇਦਾਰ 500 ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ। ਪਰਿਵਾਰਾਂ ਵੱਲੋਂ ਇੱਕ ਪਰਾਤ ਆਟੇ ਦੀ, ਇੱਕ ਥਾਲ ਦਾਲ ਦਾ, ਇੱਕ ਖੰਡ ਦਾ ਥਾਲ।
ਆ ਬਾਈ ਹਰਨੇਕ ਸਿੰਘ ਕੰਨੀਓਂ 100 ਰੁਪਈਆ।
ਹਰਨੇਕ ਸਿੰਘ ਦੇ ਪਰਿਵਾਰ ਵੱਲੋਂ 100 ਰੁਪਈਆ।
ਤੇ ਰਣਜੀਤ ਸਿੰਘ ਜਿਹੜਾ ਜੀਤਾ ਸੁਸਾਇਟੀ ਵਾਲਾ, ਉਹਦੇ ਪਰਿਵਾਰ ਵੱਲੋਂ 500 ਰੁਪਈਆ।
ਜੀਤਾ ਸੁਸਾਇਟੀ ਵਾਲਾ ਸਾਡਾ ਵੀਰ, ਉਹਦੇ ਵੱਲੋਂ 500 ਰੁਪਈਆ। ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਚੱਲ ਬਾਈ।
ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਅੱਜ ਦਾ ਆਪਣਾ ਅਖੀਰਲਾ ਦਿਨ ਆ ਸਾਧ ਸੰਗਤ, ਸਾਲ ਨੂੰ ਆਉਣਗੀਆਂ ਟਰਾਲੀਆਂ, ਮੁੜ ਕੇ ਉਡੀਕਦਿਆਂ ਨੂੰ ਲੰਘ ਜਾਂਦਾ ਇੱਕ ਸਾਲ। ਲਾ ਲਓ ਹਿਸਾਬ, 25 ਸਾਲ ਹੋ ਗਏ ਆਪਣੇ ਲੰਗਰ ਚੱਲਦੇ ਨੂੰ, ਦੌਧਰ ਦੇ ਲੰਗਰ ਨੂੰ 25 ਸਾਲ। ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਆਪਣੇ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਮਾਲ ਪੂੜਿਆਂ ਦੇ ਤੇ ਖੀਰ ਦੇ ਲੰਗਰ ਚੱਲਦੇ ਆ ਸਾਧ ਸੰਗਤ। ਇਹ ਤੁਹਾਡਾ ਦਿੱਤਾ ਹੋਇਆ ਦਾਨ ਆ ਜਿਹੜਾ ਲੰਗਰਾਂ ਦੇ ਰੂਪ ਦੇ ਵਿੱਚ ਚੱਲਦਾ ਸਾਧ ਸੰਗਤ ਹੋਲੇ ਮਹੱਲੇ ਤੇ।
ਉਹ ਮਗਰ ਪੁੱਛੀ ਬਾਈ ਨੂੰ।
ਮੁੜ ਕੇ ਆਉਣਾ ਵੀਰੇ, ਇੱਧਰ ਆਉਣਾ ਮੁੜ ਕੇ ਇੱਧਰ।
ਲਿਆ ਯਾਰ ਬੂਆ ਖੋਲ। ਬੂਆ ਜੀ ਤਿਆਰ ਆ ਤੇਰਾ?
ਆ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਸਤਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਾਰੇ ਨਗਰ ਦੇ ਵਿੱਚ ਸਾਧ ਸੰਗਤ ਪੈਦਲ ਚੱਲ ਕੇ ਪਰਿਕਰਮਾ ਕਰੀ ਆ ਸੰਗਤਾਂ ਨੇ, ਪੈਦਲ ਚੱਲ ਕੇ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਥੋੜੇ ਥੋੜੇ ਨਾਲ ਸਾਧ ਸੰਗਤ ਅਨੰਦਪੁਰ ਸਾਹਿਬ ਆਪਣੇ ਲੰਗਰ ਚੱਲਦੇ ਬਹੁਤ ਚੜ੍ਹਦੀ ਕਲਾ ਨਾਲ 5 ਦਿਨ। ਹਾਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿੰਨੇ ਬੱਚੇ ਗਏ ਨਾ ਆਪਣੇ, ਕੋਈ Australia, New Zealand, America, Canada, Daljit Singh ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਈਆ। ਹਾਂ, ਉਹ ਕਰਦੇ ਆ ਅਰਦਾਸਾਂ ਉੱਥੋਂ ਬੈਠੇ, 21-21 ਹਜ਼ਾਰ ਰੁਪਈਆ, 31-31 ਹਜ਼ਾਰ, 11-11 ਹਜ਼ਾਰ ਰੁਪਈਆ। ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ। ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ ਬੱਚੇ ਆਪਣੇ ਜਿਹੜੇ ਅਨੰਦਪੁਰ ਆਪਣੇ ਨਾਲ ਚੱਲਦੇ, ਉਹਦੇ ਪੈਦਲ ਚੱਲ ਕੇ ਉਹ ਜਿਹੜੇ ਅੱਜ England, Canada, America, Australia, New Zealand 'ਚ ਬੈਠੇ ਆ। ਹਾਂ, ਉੱਥੋਂ ਬੈਠੇ ਰੋਜ਼ ਦੀ ਰੋਜ਼ ਆ ਜਿਹੜੀ ਆ ਵੀਡੀਓ ਚੱਲਦੀ ਆ ਨਾ, ਰੋਜ਼ ਦੀ ਰੋਜ਼ ਉਹਨਾਂ ਨੂੰ ਜਾਂਦੀਆਂ, ਰੋਜ਼ ਲਾਈਵ ਦਿਖਾਉਂਦੇ ਆ ਅਸੀਂ, ਨਾਲ ਦੀ ਨਾਲ ਉਹ ਦੇਖਦੇ ਆ, ਉੱਥੇ ਕੰਮ ਕਰਦੇ ਵੀ ਦੇਖੀ ਜਾਂਦੇ ਆ ਵੀ ਸਾਡੇ ਵੱਡੇ ਵੀਰ ਬਜ਼ੁਰਗ। ਗੁਪਤਦਾਨ 50 ਲੱਖ ਦਾ ਆਉਂਦਾ, ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀ ਆ ਸੰਗਤ, ਇੱਕ ਪਰਾਤ ਕਣਕ ਦੀ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ ਸੰਗਤ ਨੇ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਓਏ ਉਹ ਫੜ ਲਾ ਥਾਲ ਪਹਿਲਾਂ, ਆਲੂ ਇੱਥੇ ਰੱਖ ਲਾ ਯਾਰ, ਬਰਤਨ ਮੋੜੋ ਨਾਲ ਦੀ ਨਾਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਗੋਬਤ 100 ਰੁਪਈਆ।
ਗੁਪਤ 100 ਰੁਪਈਆ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਾਲਣ ਵਾਲਾ ਟਰੈਕਟਰ ਵੀ ਮਗਰ ਨਾਲ ਆ ਰਿਹਾ ਹੈ।
50 ਰੁਪਏ ਹੋਰ ਗੋਬਤ।
50 ਲੱਖ ਦਾ ਬੜਾ ਹੋਰ ਗੁਪਤ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਬਖਸ਼ਣ।
ਮੂੰਹ ਮੋੜ ਕੇ ਰੱਖਿਆ ਕਰੋ, ਮੂੰਹ ਮੋੜ ਕੇ, ਛੇਤੀ ਹੋ ਜਾਂਦੀ ਹੁੰਦੀ। ਪਰਾਂਤ ਝੱਟ ਟੱਕ ਲੈਣੇ ਵਿੱਚ ਡਿੱਗ ਪੈਂਦੀ ਜੇ ਮੂੰਹ ਹੀ ਨਹੀਂ ਮੋੜਿਆ ਤੁਹਾਡਾ।
ਹਾਂ ਜੀ, 100 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਨਾਮ ਥਾਮ ਆਪ ਹੀ ਜਾਣਦੇ ਆ। ਰਾਮ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ।
ਮਾਸਟਰ।
ਆ ਜੀ, 100 ਰੁਪਇਆ ਹੋਰ ਗੁਪਤ ਅਰਦਾਸ ਕਰਾਉਂਦੀ ਆ ਸੰਗਤ, 100 ਰੁਪਇਆ ਹੋਰ। ਦੋ ਵਾਰਾਂ 100-100 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ ਸੰਗਤਾਂ ਨੇ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ।